ਭਗਤ ਕਬੀਰ ਜੀ ਨੂੰ ਪੁੱਛਿਆ ਕਿ ਤੂੰ ਕਿਹਨੂੰ ਮਿਲਣਾ? ਕਹਿੰਦਾ ਪਰਮਾਤਮਾ ਨੂੰ। ਪਰਮਾਤਮਾ ਕਿਹਦੇ ਵਰਗਾ ਹੈ? ਕਹਿੰਦੇ ਪ੍ਰਮਾਤਮਾ ਮਾਂ ਵਰਗਾ ਹੀ ਹੈ, ਕੋਈ ਦੂਰ ਨਹੀਂ ਹੈਗਾ। ਜਿਵੇਂ ਮਾਂ ਨੇੜੇ ਹੈ ਨਾ, ਪਰਮਾਤਮਾ ਨੇੜੇ ਹੈ। ਤੇ ਭਗਤ ਕਬੀਰ ਤੇ ਪਹੁੰਚਿਆ ਹੋਇਆ ਸੀ। ਵੈਰਾਗ ਵਿੱਚ ਆ ਕੇ ਭਗਤ ਕਬੀਰ ਜੀ ਕਹਿੰਦਾ, ਜੇ ਅਤਿ ਕਰੋਪ ਕਰੇ ਕਰ ਧਾਇਆ, ਤਾਂ ਵੀ ਜੀਤ ਨ ਰਾਖਸ ਮਾਇਆ। ਕਹਿੰਦੇ ਮਾਂ ਤਾਂ ਜਿੰਨਾ ਮਰਜ਼ੀ ਗੁੱਸੇ ਨਾਲ ਬੋਲ ਲਈਏ, ਘਬਰਾ ਜਾਈਏ, ਤੇ ਮਾਂ ਤਾਂ ਫਿਰ ਵੀ ਗੁੱਸਾ ਨਹੀਂ ਕਰਦੀ। ਕਹਿੰਦੇ ਕਿਉਂ? ਕਹਿੰਦੇ ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਜੀਤ ਨ ਰਾਖਸ ਤੇਤੇ। ਕਹਿੰਦੇ ਫੇਰ ਉਹ ਤਾਂ ਮਾਂ ਹੈ। ਕਹਿੰਦੇ ਰਮਈਆ ਹਉ ਬਾਰਕ ਤੇਰਾ, ਮੇਰੇ ਵੱਲ ਧਿਆਨ ਕਰ, ਮੈਂ ਜੇ ਬੰਦਗੀ ਕਰਨ ਬੈਠਾ ਤਾਂ ਤੇਰਾ ਬੱਚਾ ਬਣ ਕੇ, ਤੇਰਾ ਪੁੱਤਰ ਬਣ ਕੇ, ਤੇਰੀ ਅੰਸ਼ ਬਣ ਕੇ, ਮੈਂ ਪਰਮਾਤਮਾ ਦੀ ਅੰਸ਼ ਬਣ ਕੇ ਪਰਮਾਤਮਾ ਨੂੰ ਯਾਦ ਕਰਨ ਲੱਗਾ ਤੇ ਮੇਰੀ ਰੱਖਿਆ ਕੌਣ ਕਰੂ? ਸਾਧ ਸੰਗਤ, ਐਵੇਂ ਨਹੀਂ ਨਹਿਰਾਂ।